ਅਰ ਜਿਸੋ ਕੀ ਮੈਟਰ ਹੈ ਜੀ ਅੱਜ ਹਾਂਜੀ ਇਹਨਾਂ ਜੀ ਦਰਸ਼ਨ ਸਿੰਘ ਦਾ ਪੁੱਤਰ ਜਗਿੰਦਰ ਸਿੰਘ ਵਾਸੀ ਬੁਰਜ ਕੱਚਾ ਉਹ 25 ਤਰੀਕ ਨੂੰ ਆਪਦੇ ਖੇਤਾਂ ਦੇ ਵੱਲੋਂ ਗਿਆ ਸੀ ਜੀ ਉਹ ਜਦੋਂ ਖੇਤਾਂ ਤੋਂ ਵਾਪਸ ਆਇਆ ਤਾਂ ਰਸਤੇ ਵਿੱਚ ਸਕੂਟਰ ਸਾਈਕਲ ਤੇ ਤਿੰਨ ਨੌਜਵਾਨ ਸੀ ਜਿਹਨੋਂ ਇੱਕ ਹਮਪ੍ਰੀਤ ਸਿੰਘ ਇਲਿਸਟ 37 ਦੂਸਰਾ ਜਸਵੀਰਾਮ ਤੇ ਇੱਕ ਲਵਪ੍ਰੀਤ ਲਈ ਸੁਪ੍ਰੀਤ ਜਿਹੜਾ ਲਵਪ੍ਰੀਤ ਤਾਂ ਉਹ ਪਿੰਡ ਗੜੀਵੇੜ ਦਾ ਜੀ ਬਾਕੀ ਦੋਨੋਂ ਹੀ ਇਹ ਮਛਵਾੜਾ ਸਾਹਿਬ ਦੇ ਰਹਿਣ ਵਾਲੇ ਨੇ ਉਹ ਤੋਂ ਇਹਨਾਂ ਨੇ ਮਤਲਬ 1000 ਰੁਪਇਆ ਤੇ ਇੱਕ ਮੋਬਾਈਲ ਲੋਕੀਆ ਦਾ ਖੋਕੇ ਲੈ ਗਏ ਸੀ ਸਾਡੇ ਕੋਲ ਸ਼ਿਕਾਇਤ ਦਰਜ ਕਰਾਈ ਉਹ ਸ਼ਿਕਾਇਤ ਦਰਜ ਕਰਮਪਰੰਤ ਸੀ ਇਹਨਾਂ ਦੀ ਤਲਾਸ਼ ਕੀਤੀ ਤੇ ਇਹਨਾਂ ਨੂੰ ਅਸੀਂ ਕਾਬੂ ਕੀਤਾ ਜੀ ਤਿੰਨਾਂ ਨੂੰ ਜਿਹੜਾ ਤੁਹਾਨੂੰ ਮਿਲ ਗਏ ਜਿਹੜਾ ਤੁਹਾਨੂੰ ਜੀ ਮੋਬਾਈਲ ਜਿਹੜਾ ਖੋਹ ਕੀਤਾ ਉਹ ਵੀ ਬਰਾਮਦ ਹੋ ਚੁੱਕਿਆ ਜੀ 1000 ਰੁਪਇਆ ਵੀ ਹੋ ਗਏ ਇਹਨਾਂ ਤੇ ਕੋਈ ਹੋਰ ਮਾਮਲੇ ਦਰਜ ਆ ਪੈਣਾ ਜੀ ਹਾਂਜੀ ਜਿਹੜਾ ਆਪਣੇ ਲਾਪਰੀਤਾ ਇਹਦੇ ਵੱਖ-ਵੱਖ ਧਰਮਾਂ ਵਾਂ ਹੇਠ ਤਿੰਨ ਪਰਚੇ ਨੇ ਲੜਾਈ ਝਗੜੇ ਦੇ ਜੀ ਜਸਵਰੀ ਜਸਵੀਰਾਮ ਦੇਵੀ ਇੱਕ ਪਰਚਾ ਖੋਦ ਆ ਜੀ ਤੇ ਦੂਜਾ ਤੀਸਰਾ ਜਿਹੜਾ ਇਹਦੇ ਸੰਤੀਆ ਇਹਦੇ ਖਿਲਾਫ ਪਈ ਹੈਗਾ ਦਰਥਿਕ ਧੰਨਵਾਦ ਇਹਨਾਂ ਕੋਈ ਹੋਰ ਵੀ ਮਾਰਦ ਤਾਂ ਕੀਤੀ ਕੋਈ ਮੰਨਿਆ ਨਹੀਂ ਜੀ ਅੱਜ ਅਸੀਂ ਪੁੱਛ ਕਿਸੇ ਮੋੜਲੀ ਚੱਲ ਰਹੀ ਹੈ ਜੀ ਤੁਹਾਨੂੰ ਉਮੀਦ ਆ ਵੀ ਅੱਗੇ ਇਹ ਸਾਨੂੰ ਜਾਣਕਾਰੀ ਦੇਣਗੇ ਜਾਂ ਇਹ ਤੋਂ ਇਹਨਾਂ ਤੋਂ ਖਲਾਸੀ ਹੋਣਗੇ ਪੁੱਛ ਕੇ